ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਮੌਸਮ ਵੀ ਤਬਦੀਲ ਕਰ ਰਿਹਾ ਹੈ, ਸਰਦੀ ਤੇ ਗਰਮੀ ਵੱਲ ਵੱਧ ਰਿਹਾ ਹੈ। ਪਰ ਜੇ ਰਾਜਨੀਤੀ ਦੀ ਗੱਲ ਕਰੀਏ ਤਾਂ ਰਾਜਨੀਤੀ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਆਪ ਸੁਪਰੀਮੋ, ਕੱਟੜ ਇਮਾਨਦਾਰ ਨੇਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ। ਹਾਲਾਂਕਿ ਆਮ ਆਦਮੀ ਪਾਰਟੀ ਕੁਝ ਹੋਰ ਕੁਝ ਕਹਿ ਰਹੀ ਹੈ, ਬੀਜੇਪੀ ਕੁਝ ਕੁਝ ਹੋਰ ਕਹਿ ਰਹੀ ਹੈ, ਕਾਂਗਰਸ ਕੁਝ ਹੋਰ ਕਹਿ ਰਹੀ ਹੈ। ਪਰ ਸਭ ਤੋਂ ਵੱਡੀ ਖਬਰ ਹੈ ਕਿ Delhi ਦੇ ਮੁੱਖ ਮੰਤਰੀ ਕੇਜਰੀਵਾਲ ਜੀ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਹਨਾਂ ਨੇ ਕਿਹਾ, ਮੈਂ ਜੇਲ੍ਹ 'ਚੋਂ ਹੀ ਸਰਕਾਰ ਚਲਾਊਂਗਾ, ਅਸਤੀਫਾ ਨਹੀਂ ਦਊਂਗਾ। ਵੱਡਾ ਸਵਾਲ ਹੈ ਵੀ ਕੱਟੜ ਇਮਾਨਦਾਰ ਨੇਤਾ, ਦੇਸ਼ ਦੀ ਰਾਜਨੀਤੀ ਨੂੰ ਬਦਲਣ ਆਏ ਕੇਜਰੀਵਾਲ ਜੀ ਗ੍ਰਿਫਤਾਰ ਹੋ ਜਾਂਦੇ ਨੇ, ਭ੍ਰਿਸ਼ਟਾਚਾਰ ਦੇ ਮੁਕੱਦਮਾ ਉਹਨਾਂ 'ਤੇ ਦਰਜ ਕੀਤਾ ਗਿਆ। ਈਡੀ ਵੱਲੋਂ ਕੱਲ੍ਹ ਪਰਸੋਂ ਪੁੱਛਗਿੱਛ ਵੀ ਕਰੀ 2 ਘੰਟੇ। 2 ਘੰਟੇ ਦੇ ਕਰੀਬ ਪੁੱਛਗਿੱਛ ਤੋਂ ਬਾਅਦ ਈਡੀ ਨੇ ਕਿਹਾ ਕਿ ਸੰਮਨ ਭੇਜ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਏ ਗਏ ਨੇ ਨਾਲ ਹੀ। ਤੇ ਉੱਧਰ 2024 ਦਾ ਇਲੈਕਸ਼ਨ ਸਿਰ 'ਤੇ ਹੈ। ਆਮ ਆਦਮੀ ਪਾਰਟੀ ਦੇਸ਼ ਭਰ ਦੇ ਵਿੱਚ, ਖਾਸ ਕਰ Delhi, ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਪ੍ਰਦਰਸ਼ਨ ਕਰੂਗੀ, ਤਿਆਰੀਆਂ ਕਰ ਰਹੀ ਹੈ ਪ੍ਰਦਰਸ਼ਨ ਦੀਆਂ। ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੜਕਸਾਰ ਹੀ Delhi ਕੇਜਰੀਵਾਲ ਜੀ ਦੇ ਘਰ ਪਹੁੰਚ ਚੁੱਕੇ ਨੇ, ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ। ਸਭ ਨੂੰ ਤਕਰੀਬਨ ਤੁਸੀਂ ਨਿਊਜ਼ਾਂ ਸੁਣੀਆਂ ਹੋਣਗੀਆਂ। ਵੱਡੀ ਖਬਰ ਹੈ ਕਿ ਭ੍ਰਿਸ਼ਟਾਚਾਰ ਦੇ ਆਰੋਪ ਲੱਗਣੇ Delhi ਦੇ ਮੁੱਖ ਮੰਤਰੀ ਤੇ ਕਾਫੀ ਵੱਡੀ ਗੱਲ ਹੈ। ਬੀਜੇਪੀ ਤਾਂ ਉਹਨਾਂ ਨੂੰ ਸ਼ੁਰੂ ਤੋਂ ਹੀ ਭ੍ਰਿਸ਼ਟ ਨੇਤਾ ਮੰਨਦੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਹੈ ਕਿ ਬਦਲਾਖੋਰੀ ਦੀ ਨੀਤੀ, ਵੀ ਬਦਲਾਖੋਰੀ ਦੀ ਨੀਤੀ ਬੀਜੇਪੀ ਆਮ ਆਦਮੀ ਪਾਰਟੀ ਨਾਲ ਕਰ ਰਹੀ ਹੈ। Delhi ਦੇ cm ਕੇਜਰੀਵਾਲ ਜੀ ਨੂੰ ਬਦਲਾਖੋਰੀ ਦੀ ਨੀਤੀ ਤਹਿਤ ਇਹਨਾਂ ਨੇ ਗ੍ਰਿਫਤਾਰ ਕਰਿਆ ਤੇ ਸਾਡੇ ਹੋਰ ਵੀ ਨੇਤਾ ਜਿਹੜੇ ਨੇ, ਉਹਨਾਂ ਨੂੰ ਬਦਲਾਖੋਰੀ ਨੀਤੀ ਦੇ ਵਿੱਚ ਗ੍ਰਿਫਤਾਰ ਕਰ ਰਹੇ ਨੇ ਤੇ Delhi ਸਰਕਾਰ ਨੂੰ ਕੰਮ ਕਰਨ ਦੇ ਵਿੱਚ ਬਹੁਤ ਮੁਸ਼ਕਲਾਂ ਪੈਦਾ ਕਰਦੇ ਨੇ। ਪਰ ਜੇ ਗੱਲ ਪੰਜਾਬ ਦੀ ਕਰੀਏ Delhi ਨੂੰ ਛੱਡ ਕੇ, ਤਾਂ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਆਰੋਪ ਲੱਗਦਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਬਦਲਾਖੋਰੀ ਦੀ ਰਾਜਨੀਤੀ ਕਰਦੀ ਹੈ। ਇੱਥੇ ਪੰਜਾਬ ਦੇ ਵਿੱਚ ਵਿਜੀਲੈਂਸ ਦਾ, ਪੁਲਿਸ ਦਾ ਦੁਰਉਪਯੋਗ ਕਰਦੀ ਹੈ ਤੇ ਸੇਮ ਇਹੀ ਐਲੀਗੇਸ਼ਨ ਲਗਾਏ ਜਾਂਦੇ ਨੇ Delhi ਦੇ ਵਿੱਚ ਕਿ Delhi ਸਰਕਾਰ, ਮੋਦੀ ਦੀ ਸਰਕਾਰ ਕੇਜਰੀਵਾਲ ਨੂੰ ਈਡੀ ਦਾ ਦੁਰਉਪਯੋਗ ਕਰਦੀ ਹੈ, ਸੀਬੀਆਈ ਦਾ ਦੁਰਉਪਯੋਗ ਕਰਦੀ ਹੈ ਤੇ ਬਦਲਾਖੋਰੀ ਦੀ ਨੀਤੀ ਕਰਦੀ ਹੈ। ਪਰ ਪੰਜਾਬ ਦੇ ਜਿਹੜਾ ਵਿਪਕਸ਼ ਹੈ, ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਉਹਨਾਂ ਵੱਲੋਂ ਵੀ bagwantmann ਤੇ ਇਹੀ ਆਰੋਪ ਲਗਾਏ ਜਾਂਦੇ ਹਨ ਕਿ ਇਹ ਵਿਜੀਲੈਂਸ ਦਾ ਪੁਲਿਸ ਦਾ ਦੁਰਉਪਯੋਗ ਕਰਦੇ ਨੇ। ਰਾਜਨੀਤੀ ਦੇ ਵਿੱਚ ਇਹ ਕੋਈ ਵੱਡੀ ਗੱਲ ਨਹੀਂ ਹੈ, ਰਾਜਨੀਤਿਕ ਪਾਰਟੀਆਂ ਵੱਖ-ਵੱਖ ਆਰੋਪ ਲਗਾਉਂਦੀਆਂ ਰਹਿੰਦੀਆਂ ਨੇ, ਪਰ ਮੇਨ ਮੁੱਦਾ ਭ੍ਰਿਸ਼ਟਾਚਾਰ ਦਾ ਹੈ ਕਿ ਕੱਟੜ ਇਮਾਨਦਾਰ ਨੇਤਾ ਤੇ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਹੋਇਆ, ਇਹ ਬਹੁਤ ਵੱਡੀ ਗੱਲ ਹੈ। ਦੇਖਣਾ ਹੋਵੇਗਾ ਇਸ ਦਾ 2024 ਦੀ ਇਲੈਕਸ਼ਨ ਤੇ ਕੀ ਅਸਰ ਪੈਂਦਾ ਹੈ, ਕਿਉਂਕਿ 2024 ਦੀ ਇਲੈਕਸ਼ਨ ਸਿਰ ਤੇ ਹੈ। ਮਾਤਰ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ, ਚੋਣ ਜਾਬਤਾ ਲੱਗ ਚੁੱਕਿਆ ਹੈ, ਇਲੈਕਸ਼ਨ ਦੀਆਂ ਤਿਆਰੀਆਂ ਨੇ। ਆਮ ਆਦਮੀ ਪਾਰਟੀ ਵੱਲੋਂ 8 ਉਮੀਦਵਾਰਾਂ ਦੀ ਸੂਚੀ ਐਲਾਨ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ 13 ਵਿੱਚੋਂ, ਤੇ 5 ਰਹਿੰਦੇ, ਉਹ 5-4 ਦਿਨ ਦੇ ਵਿੱਚ ਕਰ ਦੇਣਗੇ। ਭਗਵੰਤ ਮਾਨ ਸਾਹਿਬ ਨੇ ਹੁਣੇ ਹੁਣੇ ਗੱਲ ਕਹੀ ਹੈ, ਨਿਊਜ਼ਪੇਪਰਾਂ ਤੇ ਟੀਵੀ ਦੇ ਵਿੱਚ ਖਬਰ ਆ ਚੁੱਕੀ ਹੈ। ਤੇ ਦੇਖਣਾ ਹੋਵੇਗਾ ਪੰਜਾਬ ਦੇ ਵਿੱਚ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ ਕੀ ਅਸਰ ਪੈਂਦਾ ਹੈ, Delhi ਦੇ ਵਿੱਚ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ ਕੀ ਅਸਰ ਪੈਂਦਾ ਹੈ। ਕੀ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਨਾਲ ਇੰਡੀਆ ਅਲਾਇੰਸ ਹੈ ਜਿਹੜਾ ਜਾਂ ਆਮ ਆਦਮੀ ਪਾਰਟੀ ਹੈ, ਇਹਨੂੰ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ? ਹਾਲਾਂਕਿ ਇੰਡੀਆ ਅਲਾਇੰਸ ਦੇ ਵੱਲੋਂ ਵੀ ਇੱਕ ਬਿਆਨ ਆਇਆ ਹੈ ਕਿ ਕੇਜਰੀਵਾਲ ਜੀ ਦੇ ਨਾਲ ਧੱਕਾ ਕਰ ਰਹੀ ਹੈ। ਕਾਂਗਰਸ ਪਾਰਟੀ ਵੱਲੋਂ ਇਹ ਬਿਆਨ ਆਇਆ ਕਿ ਬੀਜੇਪੀ ਡਰ ਚੁੱਕੀ ਹੈ, ਵਿਪਕਸ਼ ਦੇ ਨੇਤਾ ਨੂੰ ਗ੍ਰਿਫਤਾਰ ਕਰ ਰਹੀ ਹੈ। ਦੇਖਣਾ ਹੋਵੇਗਾ ਹੁਣ ਕੇਜਰੀਵਾਲ ਜੀ ਵੱਲੋਂ ਵੀ ਬਿਆਨ ਆਇਆ ਕਿ ਮੈਂ Delhi ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਵਾਂਗਾ। ਕਾਫੀਆਂ ਵੱਡੀਆਂ ਗੱਲਾਂ ਰਾਜਨੀਤੀ ਦੇ ਵਿੱਚ ਘਟ ਰਹੀਆਂ ਪੰਜਾਬ ਦੇ ਤੇ ਦੇਸ਼ ਦੀ ਰਾਜਨੀਤੀ ਦੇ ਵਿੱਚ। ਪੰਜਾਬ ਨਾਲ ਸਿੱਧਾ ਸੰਬੰਧ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ Delhi ਨੂੰ ਛੱਡ ਕੇ ਤੇ ਪੰਜਾਬ ਦੇ ਵਿੱਚ ਹੈ। ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਪ੍ਰਚੰਡ ਬਹੁਮਤ ਮਿਲਿਆ, ਇਸ ਲਈ ਪੰਜਾਬ ਦੇ ਵਿੱਚ ਕਾਫੀ ਅਸਰ ਦੇਖਣ ਨੂੰ ਪਵੇਗਾ। ਕੀ ਦੇਖਣਾ ਹੋਵੇਗਾ ਕਿ 2024 ਦੀ ਇਲੈਕਸ਼ਨ ਦੇ ਵਿੱਚ, ਐਮਪੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਾਇਦਾ ਹੁੰਦਾ ਜਾਂ ਕਿੰਨਾ ਕੁ ਨੁਕਸਾਨ ਹੁੰਦਾ, ਜਾਂ ਬੀਜੇਪੀ ਦੇ ਲਈ ਇਹ ਸੈਟਬੈਕ ਤਾਂ ਨਹੀਂ ਹੋ ਜਾਊਗਾ, ਜਿਵੇਂ ਕਿ ਕਹਿ ਰਹੇ ਨੇ, ਵਿਰੋਧੀ ਧਿਰ ਕਹਿ ਰਹੀ ਹੈ ਕਿ ਕੇਜਰੀਵਾਲ ਜੀ ਦੇ ਨਾਲ ਧੱਕਾ ਹੋਇਆ, ਸਭ ਝੂਠ ਹੈ। ਜੇ ਝੂਠ ਹੈ ਤਾਂ ਲੋਕ ਤਾਂ ਸਭ ਕੁਝ ਸਮਝ ਰਹੇ ਨੇ, ਕੀ ਫਰਕ ਪੈਂਦਾ ਇਸ ਸਭ ਚੀਜ਼ ਦਾ? ਦੇਖਣਾ ਹੋਵੇਗਾ, ਵੱਡੀਆਂ ਗੱਲਾਂ ਹੋਣਗੀਆਂ। 2024 ਸਿਰ ਤੇ ਹੈ ਬਿਲਕੁਲ, ਤੇ ਵੱਡੀ ਖਬਰ ਇਹੀ ਹੈ ਦੇਸ਼ ਦੀ ਰਾਜਨੀਤੀ ਦੇ ਵਿੱਚ, ਵਿਪਕਸ਼ ਦੇ ਨੇਤਾ, ਇੰਡੀਆ ਅਲਾਇੰਸ ਦੇ ਮਜ਼ਬੂਤ ਨੇਤਾ ਸ਼੍ਰੀ Arvindkejriwal ਜੀ ਤੇ Delhi ਦੇ ਮੁੱਖ ਮੰਤਰੀ ਜੀ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਧੰਨਵਾਦ।